ਬੜੇ ਭਾਗਾਂ ਨਾਲ ਮਿਲਦਾ ਏ ਪਿਆਰ ਗੁਰਾਂ ਦਾ, ਬੜੇ ਭਾਗਾਂ ਨਾਲ ਮਿਲਦਾ ਏ ਪਿਆਰ ਗੁਰਾਂ ਦਾ। ਸਾਰੀ ਦੁਨੀਆ ਤੋਂ ਸੋਹਣਾ ਦਰਬਾਰ ਗੁਰਾਂ ਦਾ, ਸਾਰੀ ਦੁਨੀਆ ਤੋਂ ਸੋਹਣਾ ਦਰਬਾਰ ਗੁਰਾਂ ਦਾ। ਬੜੇ ਭਾਗਾਂ ਨਾਲ ਮਿਲਦਾ ਏ ਪਿਆਰ ਗੁਰਾਂ ਦਾ, ਬੜੇ ਭਾਗਾਂ ਨਾਲ ਮਿਲਦਾ ਏ ਪਿਆਰ ਗੁਰਾਂ ਦਾ। ਸਾਰੇ ਦੇਵਤੇ ਵੀ ਗੁਰਾਂ ਨਾਲ ਪਿਆਰ ਕਰਦੇ, ਸਾਰੇ ਦੇਵਤੇ ਵੀ ਗੁਰਾਂ ਨਾਲ ਪਿਆਰ ਕਰਦੇ। ਨਾਲੇ ਰੱਜ ਰੱਜ ਗੁਰਾਂ ਦਾ ਦੀਦਾਰ ਕਰਦੇ, ਨਾਲੇ ਰੱਜ ਰੱਜ ਗੁਰਾਂ ਦਾ ਦੀਦਾਰ ਕਰਦੇ। ਓ ਹੱਥ ਜੋੜ ਕੇ ਕਰਾਂ ਸਤਿਕਾਰ ਗੁਰਾਂ ਦਾ, ਬੜੇ ਭਾਗਾਂ ਨਾਲ ਮਿਲਦਾ ਏ ਪਿਆਰ ਗੁਰਾਂ ਦਾ, ਬੜੇ ਭਾਗਾਂ ਨਾਲ ਮਿਲਦਾ ਏ ਪਿਆਰ ਗੁਰਾਂ ਦਾ। ਸਾਰੀ ਦੁਨੀਆ ਤੋਂ ਸੋਹਣਾ ਦਰਬਾਰ ਗੁਰਾਂ ਦਾ, ਸਾਰੀ ਦੁਨੀਆ ਤੋਂ ਸੋਹਣਾ ਦਰਬਾਰ ਗੁਰਾਂ ਦਾ। ਬੜੇ ਭਾਗਾਂ ਨਾਲ ਮਿਲਦਾ ਏ ਪਿਆਰ ਗੁਰਾਂ ਦਾ। ਮੇਰੇ ਗੁਰਾਂ ਦੀ ਜ਼ਮਾਨੇ ਨਾਲੋਂ ਚਾਲ ਵੱਖਰੀ, ਮੇਰੇ ਗੁਰਾਂ ਦੀ ਜ਼ਮਾਨੇ ਨਾਲੋਂ ਚਾਲ ਵੱਖਰੀ। ਸਾਰੀ ਸੰਗਤ ਨਾਲੋਂ ਇਹਨਾਂ ਦੀ ਮਿਸਾਲ ਵੱਖਰੀ। ਹੱਥ ਜੋੜ ਕੇ ਕਰਾਂ ਸਤਿਕਾਰ ਗੁਰਾਂ ਦਾ, ਬੜੇ ਭਾਗਾਂ ਨਾਲ ਮਿਲਦਾ ਏ ਪਿਆਰ ਗੁਰਾਂ ਦਾ, ਬੜੇ ਭਾਗਾਂ ਨਾਲ ਮਿਲਦਾ ਏ ਪਿਆਰ ਗੁਰਾਂ ਦਾ। ਸਾਰੀ ਦੁਨੀਆ ਤੋਂ ਸੋਹਣਾ ਦਰਬਾਰ ਗੁਰਾਂ ਦਾ, ਸਾਰੀ ਦੁਨੀਆ ਤੋਂ ਸੋਹਣਾ ਦਰਬਾਰ ਗੁਰਾਂ ਦਾ। ਓ ਬੜੇ ਭਾਗਾਂ ਨਾਲ ਮਿਲਦਾ ਏ ਪਿਆਰ ਗੁਰਾਂ ਦਾ। ਇਹ ਤਾਂ ਦੁਖੀਆਂ ਗਰੀਬਾਂ ਨੂੰ ਬਣਾਈ ਜਾਂਦੇ ਨੇ, ਇਹ ਤਾਂ ਦੁਖੀਆਂ ਗਰੀਬਾਂ ਨੂੰ ਬਣਾਈ ਜਾਂਦੇ ਨੇ। ਇਹ ਤਾਂ ਭਰ ਭਰ ਝੋਲੀਆਂ ਲੁਟਾਈ ਜਾਂਦੇ ਨੇ। ਇਹ ਤਾਂ ਭਰ ਭਰ ਝੋਲੀਆਂ ਲੁਟਾਈ ਜਾਂਦੇ ਨੇ। ਸਦਾ ਭਰਿਆ ਈ ਰਹਿੰਦਾ ਏ ਭੰਡਾਰ ਗੁਰਾਂ ਦਾ। ਬੜੇ ਭਾਗਾਂ ਨਾਲ ਮਿਲਦਾ ਏ ਪਿਆਰ ਗੁਰਾਂ ਦਾ। ਸਾਰੀ ਦੁਨੀਆ ਤੋਂ ਸੋਹਣਾ ਦਰਬਾਰ ਗੁਰਾਂ ਦਾ। ਸਾਰੀ ਦੁਨੀਆ ਤੋਂ ਸੋਹਣਾ ਦਰਬਾਰ ਗੁਰਾਂ ਦਾ। ਬੜੇ ਭਾਗਾਂ ਨਾਲ ਮਿਲਦਾ ਏ ਪਿਆਰ ਗੁਰਾਂ ਦਾ। ਬੜੇ ਭਾਗਾਂ ਨਾਲ ਮਿਲੇ। ਉਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਜੀ। ਉਹ ਤਾਂ ਬੜੇ ਨੇ ਕਰਮਾਂ ਵਾਲੇ ਜਿਹੜੇ ਸਤਸੰਗ ਜਾਂਦੇ ਜੀ। ਉਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਜੀ। ਉਹ ਤਾਂ ਬੜੇ ਨੇ ਕਰਮਾਂ ਵਾਲੇ ਜਿਹੜੇ ਸਤਸੰਗ ਜਾਂਦੇ ਜੀ। ਜਿਹੜੇ ਸਤਸੰਗ ਜਾਂਦੇ ਜੀ, ਜਿਹੜੇ ਸਤਸੰਗ ਜਾਂਦੇ ਜੀ। ਉਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਜੀ। ਜਿਹੜੇ ਗਏ ਗੁਰਾਂ ਦੀ ਸ਼ਰਨੀ, ਉਹਨਾਂ ਨੇ ਜਨਮ ਸੁਧਾਰੇ ਜੀ। ਜਿਹੜੇ ਗਏ ਗੁਰਾਂ ਦੀ ਸ਼ਰਨੀ, ਉਹਨਾਂ ਨੇ ਜਨਮ ਸੁਧਾਰੇ ਜੀ। ਉੱਤਮ ਹੋ ਗਈ ਉਹਨਾਂ ਦੀ ਕਰਨੀ, ਉਹ ਸੱਚਖੰਡ ਨੂੰ ਜਾਂਦੇ ਜੀ। ਉਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਜੀ। ਉਹ ਤਾਂ ਬੜੇ ਨੇ ਕਰਮਾਂ ਵਾਲੇ ਜਿਹੜੇ ਸਤਸੰਗ ਜਾਂਦੇ ਜੀ। ਸਤਸੰਗ ਸੁਣੀਏ ਘੜੀਆਂ ਚਾਰ, ਦੂਜਾ ਹੋਵੇ ਬੇੜਾ ਪਾਰ। ਸਤਸੰਗ ਸੁਣੀਏ ਘੜੀਆਂ ਚਾਰ, ਦੂਜਾ ਹੋਵੇ ਬੇੜਾ ਪਾਰ। ਇੱਕ ਦਿਨ ਛੱਡਣਾ ਏ ਸੰਸਾਰ, ਸਤਿਗੁਰ ਫਰਮਾਂਦੇ ਜੀ। ਉਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਜੀ। ਉਹ ਤਾਂ ਬੜੇ ਨੇ ਕਰਮਾਂ ਵਾਲੇ ਜਿਹੜੇ ਸਤਸੰਗ ਜਾਂਦੇ ਜੀ।
ਗੁਰਾਂ ਦੀ ਮਹਿਮਾ ਕਹੀ ਨਾ ਜਾਏ, ਸਤਿਗੁਰੂ ਸੱਚੇ ਰਸਤੇ ਪਾਏ। ਗੁਰਾਂ ਦੀ ਮਹਿਮਾ ਕਹੀ ਨਾ ਜਾਏ, ਸਤਿਗੁਰੂ ਸੱਚੇ ਰਸਤੇ ਪਾਏ। ਮੂਰਖ ਬੰਦਿਆਂ ਕਦਰ ਨ ਪਾਈ, ਹੀਰਾ ਜਨਮ ਗਵਾਂਦੇ ਜੀ। ਉਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਜੀ। ਉਹ ਤਾਂ ਬੜੇ ਨੇ ਕਰਮਾਂ ਵਾਲੇ ਜਿਹੜੇ ਸਤਸੰਗ ਜਾਂਦੇ ਜੀ। ਚੌਥਾ ਪਹਿਰ ਕਲਯੁਗ ਆਇਆ, ਦੁਆਪੇ ਆਪਣਾ ਰੰਗ ਦਿਖਾਇਆ। ਚੌਥਾ ਪਹਿਰ ਕਲਯੁਗ ਆਇਆ, ਦੁਆਪੇ ਆਪਣਾ ਰੰਗ ਦਿਖਾਇਆ। ਸਤਿਗੁਰ ਬੇੜਾ ਇੱਕ ਬਣਾਇਆ, ਸੰਗਤਾਂ ਪਾਰ ਲਗਾਂਦੇ ਜੀ। ਸਤਿਗੁਰ ਬੇੜਾ ਇੱਕ ਬਣਾਇਆ, ਸੰਗਤਾਂ ਪਾਰ ਲਗਾਂਦੇ ਜੀ। ਉਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਜੀ। ਉਹ ਤਾਂ ਬੜੇ ਨੇ ਕਰਮਾਂ ਵਾਲੇ ਜਿਹੜੇ ਸਤਸੰਗ ਜਾਂਦੇ ਜੀ। ਸਤਿਗੁਰ ਸ਼ਬਦ ਨਾਮ ਦਾ ਵੰਡਦੇ, ਉਹ ਤਾਂ ਭੇਦ ਭਾਵ ਨਾ ਕਰਦੇ। ਸਤਿਗੁਰ ਸ਼ਬਦ ਨਾਮ ਦਾ ਵੰਡਦੇ, ਉਹ ਤਾਂ ਭੇਦ ਭਾਵ ਨਾ ਕਰਦੇ। ਸਤਿਗੁਰੂ ਗਿਆਨ ਦੀ ਜੋਤ ਜਗਾਂਦੇ, ਬੇੜੇ ਪਾਰ ਲਗਾਂਦੇ ਜੀ। ਸਤਿਗੁਰੂ ਗਿਆਨ ਦੀ ਜੋਤ ਜਗਾਂਦੇ, ਬੇੜੇ ਪਾਰ ਲਗਾਂਦੇ ਜੀ। ਉਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਸਤਸੰਗ ਜਾਂਦੇ ਜੀ। ਉਹ ਤਾਂ ਬੜੇ ਨੇ ਕਰਮਾਂ ਵਾਲੇ ਜਿਹੜੇ ਸਤਸੰਗ ਜਾਂਦੇ ਜੀ। ਉਹ ਤਾਂ ਬੜੇ ਨੇ ਕਰਮਾਂ ਵਾਲੇ ਜਿਹੜੇ ਸਤਸੰਗ ਜਾਂਦੇ ਜੀ।